ਮੈਨੂੰ ਸਮਝ ਨਹੀਂ ਆ ਰਿਹਾ ਕਿ ਉਹਨਾਂ ਦੀ ਸੋਚ ਕਿੱਦਾਂ ਦੀ ਆ। ਕਦੀ ਕੁਝ ਬੋਲ ਦਿੰਦੇ ਆ, ਕਦੀ ਕੁਝ ਬੋਲ ਦਿੰਦੇ ਆ। ਬਿਹਤਰ ਇਹ ਹੈ ਕਿ ਸਾਡੇ ਨਾਲ ਰਲ ਕੇ ਜਿਹੜੀ ਪੰਜਾਬ ਨੂੰ ਅਸੀਂ ਅੱਗੇ ਲੈ ਕੇ ਜਾਈਏ। ਵਿਧਾਨ ਸਭਾ ਦਾ ਸਾਡਾ ਸੈਸ਼ਨ ਚੱਲਦਾ ਸੀਗਾ ਤੇ ਬਾਜਵਾ ਜੀ ਕਹਿੰਦੇ ਆ ਕਿ ਇਹ ਤਾਂ ਜਿਹੜੇ 92 ਵਿਧਾਇਕ ਬੈਠੇ ਆ, ਸਾਨੂੰ ਤਾਂ ਇਹਨਾਂ ਨੂੰ ਦੇਖ ਕੇ ਸ਼ਰਮ ਆਉਂਦੀ ਹੈ, ਕਿਉਂਕਿ ਅਸੀਂ ਵੀ ਚੰਗੇ ਘਰਾਂ ਤੋਂ ਆ, ਪੜ੍ਹੇ ਲਿਖੇ ਆ, ਤੇ ਮੈਨੂੰ ਸਮਝ ਨਹੀਂ ਆਈ ਕਿ ਉਹਨਾਂ ਦੀ ਸੋਚ ਕਿੱਦਾਂ ਦੀ ਆ।
ਪੰਜਾਬ ਸਰਕਾਰ ਦੇ ਵੱਲੋਂ ਆਪਣੀ 3 ਸਾਲ ਦੀਆਂ ਕਾਰਗੁਜ਼ਾਰੀਆਂ ਨੂੰ ਲੈ ਕੇ ਜਿਹੜੀ ਪ੍ਰੈਸ ਵਾਰਤਾ ਕੀਤੀ ਜਾ ਰਹੀ, ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਰੁਪਿੰਦਰਪਾਲ ਕੌਰ ਛੀਨਾ ਜੀ ਨੇ, ਗੱਲਬਾਤ ਕਰ ਲੈਣ। ਜੇ ਆਪਾਂ ਗੱਲ ਕਰੀਏ ਤਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਨਸ਼ੇ ਦੇ ਉੱਪਰ ਠੱਲ ਪਾਉਣ ਦੇ ਲਈ ਉਹ ਵੀ ਜਿਹੜੇ ਯਤਨ ਨੇ ਉਹ ਲਗਾਤਾਰ ਜਾਰੀ। ਸੋ ਬਿਲਕੁਲ ਮੈਡਮ ਨਾਲ ਨੇ ਜਿਹੜੀ ਗੱਲਬਾਤ ਕਰ ਲਈ। ਮੈਮ, ਕੀ ਕਹਿਣਾ ਚਾਹੋਗੇ, ਜਿਹੜੇ 3 ਸਾਲ ਦੀ ਹੁਣ ਤੱਕ ਜੋ ਕਾਰਗੁਜ਼ਾਰੀ ਕਿਸ ਤਰੀਕੇ ਦੇ ਰਹੀ ਹੈ?
ਦੇਖੋ, ਜਿਹੜੇ 3 ਸਾਲ ਦੇ ਸਰਕਾਰ ਦੇ ਕੰਮ ਆ, ਤੁਸੀਂ ਦੇਖਿਆ ਤੇ ਅੱਜ 56,000 ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ ਨੇ। ਤੇ ਜੇ ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਮੇਰੇ ਹਲਕੇ ਦੇ ਵਿੱਚ 150 ਦੇ ਕਰੀਬ ਅਸੀਂ ਰੋਡਸ ਬਣਾ ਚੁੱਕੇ ਹਾਂ, ਜਿਹੜੇ ਚਾਰ ਵੱਡੇ ਪਾਰਕ ਬਣਾ ਚੁੱਕੇ ਹਾਂ, 11 ਮੁਹੱਲਾ ਕਲੀਨਿਕ ਨੇ, ਇੱਕ ਸਟੇਡੀਅਮ ਬਣਾਇਆ, ਤਿੰਨ ਅਸੀਂ ਲਾਇਬ੍ਰੇਰੀ ਬਣਾਈਆਂ ਤੇ ਦੋ ਵੱਡੇ ਪੁਲ, ਜਿਹੜਾ ਕਿ ਲੋਹਾਰਾ ਪੁਲ 1955 ਦੇ ਵਿੱਚ ਬਣਿਆ ਸੀ, ਅੱਜ ਦੁਬਾਰਾ ਜਿਹੜਾ ਬਣਨਾ ਸ਼ੁਰੂ ਹੋ ਗਿਆ, ਔਰ ਜਿਹੜਾ ਈਸ਼ਰ ਨਗਰ ਵਾਲਾ ਪੁਲ ਹੈ, ਉਹ ਨਾਲ ਪੁਲ ਵੀ ਬਣਿਆ ਤੇ ਪੰਜ ਹਾਈ ਮਾਸਕ ਲਾਈਟਾਂ ਲੱਗੀਆਂ। ਪਹਿਲਾਂ ਅਸੀਂ ਥਾਣਾ ਜਿਹੜਾ ਗਿਆਸਪੁਰੇ ਦੇ ਅੰਦਰ ਬਣਾਇਆ ਗਿਆ ਤੇ ਜਿੰਨੇ ਵੀ ਪਾਰਕ ਹੈਗੇ ਆ, ਉਹਨਾਂ ਦੇ ਵਿੱਚ ਜਿਹੜੇ ਵਾਲੀਬਾਲ ਤੇ ਬਾਸਕਟਬਾਲ ਜਿਹੜੇ ਆ ਕੋਰਟ ਬਣ ਰਹੇ ਨੇ, ਕਿਉਂਕਿ ਨੌਜਵਾਨ ਜਿਹੜੇ ਆ 4 ਵਜੇ ਤੋਂ ਲੈ ਕੇ 6 ਵਜੇ ਤੱਕ ਅਸੀਂ ਚਾਹਾਂਗੇ ਕਿ ਉਹ ਖੇਡਾਂ ਦੇ ਵਿੱਚ ਆਉਣ, ਤਾਂ ਕਿ ਉਹ ਉੱਥੇ ਸਮਾਂ ਬਿਜ਼ੀ ਰਹੇਗਾ ਤੇ ਇਹਨਾਂ ਨੂੰ ਅਸੀਂ ਨਸ਼ਿਆਂ ਤੋਂ ਦੂਰ ਲੈ ਕੇ ਜਾਵਾਂਗੇ। ਔਰ ਜਿਹੜੇ ਬੱਚੇ ਤੁਸੀਂ ਦੇਖ ਰਹੇ ਹੋਵੋਗੇ, ਅੱਜ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਜਿਨ੍ਹਾਂ ਨੇ ਮਾੜੀ ਕਮਾਈ ਨਾਲ ਕੀਤੀਆਂ ਹੋਈਆਂ ਬਿਲਡਿੰਗਾਂ ਅੱਜ ਉਹ ਢਹਿ ਢੇਰੀ ਹੋ ਰਹੀਆਂ ਨੇ। ਤੇ ਮੈਂ ਇਹਨਾਂ ਤੁਹਾਡੇ ਮੀਡੀਆ ਦੇ ਜ਼ਰੀਏ ਕਹਿਣਾ ਵੀ ਚਾਹੁੰਦੀ ਹਾਂ ਕਿ ਆਪਣੇ ਹਲਕੇ ਨੂੰ ਵੀ ਅਪੀਲ ਕਰਦੀ ਹਾਂ, ਪੂਰੇ ਪੰਜਾਬ ਨੂੰ ਵੀ ਅਪੀਲ ਕਰਦੀ ਹਾਂ ਕਿ ਜਿੱਥੇ ਜਿੱਥੇ ਨਸ਼ਾ ਵੇਚਣ ਵਾਲੇ ਹੈਗੇ ਆ, ਆਓ ਖੁੱਲ੍ਹ ਕੇ ਸਾਡਾ ਸਾਥ ਦਿਓ, ਕਿਉਂਕਿ ਆਪਾਂ ਇਹ ਜਿਹੜੀ ਸਮਾਜ ਦੀ ਲੱਗੀ ਹੋਈ ਭੈੜੀ ਬਿਮਾਰੀ ਹੈ, ਇਹਨੂੰ ਦੂਰ ਕਰੀਏ। ਜਿਹੜੇ ਬੱਚੇ ਨਸ਼ੇ ਤੇ ਪੈ ਗਏ ਆ, ਅਸੀਂ ਉਹਨਾਂ ਦਾ ਟਰੀਟਮੈਂਟ ਵੀ ਕਰਾਵਾਂਗੇ ਔਰ ਉਹਨਾਂ ਨੂੰ ਜੌਬਸ ਤੱਕ ਵੀ ਲੈ ਕੇ ਜਾਵਾਂਗੇ।
ਅੱਛਾ ਮੈਮ, ਜੇ ਗੱਲ ਕਰੀਏ, ਤੁਸੀਂ ਨਸ਼ੇ ਦੀ ਗੱਲ ਕੀਤੀ, ਨਸ਼ੇ ਦੇ ਨੂੰ ਲੈ ਕੇ ਕਾਫੀ ਜਿਹੜੀਆਂ ਕਾਰਵਾਈਆਂ ਵੀ ਹੋਈਆਂ ਤੇ ਜਿਹੜੀ ਪ੍ਰਾਪਰਟੀ ਉਹਨਾਂ ਦੀ ਅਟੈਚ ਵੀ ਕੀਤੀਆਂ, ਢਹਿ ਢੇਰੀ ਵੀ ਕੀਤੀਆਂ ਜੇਸੀਬੀ ਦੇ ਨਾਲ। ਸੋ ਦੂਸਰੇ ਪਾਸੇ ਤੁਹਾਡੇ ਹਲਕੇ ਦੀ ਗੱਲ ਕਰੀਏ, ਕਿਹਾ ਜਾ ਰਿਹਾ ਬੜੇ ਲੋਕਾਂ ਦੇ ਜਿਹੜੇ ਨੌਜਵਾਨ ਨਸ਼ੇ ਦੇ ਦਲਦਲ 'ਚ ਫਸੇ ਹੋਏ ਸੀ, ਉਹਨਾਂ ਤੁਸੀਂ ਫ੍ਰੀ ਇਲਾਜ ਵੀ ਕਰਾਇਆ, ਤਾਂ ਕਿੰਨੇ ਕੁ ਹੁਣ ਤੱਕ ਜਿਹੜੇ ਨੌਜਵਾਨ ਤੁਸੀਂ ਨਸ਼ੇ ਦਲਦਲ 'ਚੋਂ ਕੱਢ ਚੁੱਕੇ ਹੋ ਜੀ?
ਮੇਰੇ ਹਲਕੇ ਦੇ ਵਿੱਚ 20 ਤੋਂ 22 ਜਿਹੜੇ ਬੱਚੇ ਆ, ਉਹਨਾਂ ਨੂੰ ਮੈਂ ਨਸ਼ੇ ਤੋਂ ਕੱਢਿਆ ਤੇ ਜਿਹੜੇ ਕਿ ਬੜੇ ਕਾਬਲ ਬੱਚੇ ਸੀਗੇ ਜਿੰਨੇ ਇੱਕ
ਇਨਫੋਰਮੇਸ਼ਨ ਕਿੱਥੋਂ ਆਈ ਹੈ?
ਦੇਖੋ, ਇਹ ਉਹਨਾਂ ਦੀ ਮਨ ਦੀ ਸੋਚ ਆ।
ਇਹ ਹਰ ਬੰਦੇ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ। ਇਹ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿੰਨੇ ਬੰਬ ਆਏ ਆ ਤੇ ਕਿੰਨੇ ਫੁੱਟੇ ਆ। ਇਹਦਾ ਤਾਂ ਬਿਊਰਾ ਉਹ ਖੁਦ ਹੀ ਦੇ ਸਕਦੇ ਆ, ਇਹਦੇ ਬਾਰੇ ਤਾਂ ਆਪਾਂ ਕੁਝ ਨਹੀਂ ਜਵਾਬ ਦੇ ਸਕਦੇ।
ਤੇ ਮੈਮ, ਪੰਜਾਬ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ 3 ਸਾਲ ਦੀ ਜਿਹੜੀ ਕਾਰਗੁਜ਼ਾਰੀ ਰਹੀ ਹੈ, ਆਮ ਲੋਕ ਭਾਵੇਂ ਬਿਜਲੀ ਦੀ ਗੱਲ ਕਰੀਏ, ਫ੍ਰੀ ਬਿਜਲੀ ਲੋਕਾਂ ਨੂੰ ਮਿਲੀ ਹੈ, ਜਿਹੜੇ ਨਸ਼ੇ ਦਲਦਲ 'ਚ ਕਈ ਨੌਜਵਾਨ ਨਿਕਲੇ ਵੀ ਨੇ ਤੇ ਨਸ਼ੇ ਵੇਚਣ ਵਾਲੇ ਖਿਲਾਫ ਜਿਹੜੀ ਠੱਲ ਹੈ ਉਹ ਵੀ ਪਾਈ ਗਈ, ਕੀ ਕਹਿਣਾ ਚਾਹੋਗੇ ਆਮ?
ਦੇਖੋ, ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਕਿ ਵਿਦੇਸ਼ਾਂ ਦਾ ਰੁੱਖ ਛੱਡ ਕੇ ਆਪਣੇ ਪੰਜਾਬ 'ਚ ਰਹੀਏ ਆਪਾਂ ਔਰ ਪੰਜਾਬ ਦੀ ਜਵਾਨੀ ਨੂੰ ਸੇਵ ਕਰੀਏ, ਖੇਡਾਂ ਵੱਲ ਜਾਈਏ ਤੇ ਜਿੱਥੇ ਸਾਡੀ ਜ਼ਰੂਰਤ ਹੋਏਗੀ ਅਸੀਂ ਇਹਨਾਂ ਨੂੰ ਜਗ੍ਹਾ ਜਗ੍ਹਾ ਕੈਂਪ ਲਗਾ ਕੇ ਨੌਕਰੀਆਂ ਵੱਲ ਲੈ ਕੇ ਜਾਵਾਂਗੇ।
ਪੰਜਾਬ ਸਰਕਾਰ ਦੇ ਵੱਲੋਂ ਆਪਣੀ 3 ਸਾਲ ਦੀਆਂ ਕਾਰਗੁਜ਼ਾਰੀਆਂ ਨੂੰ ਲੈ ਕੇ ਜਿਹੜੀ ਪ੍ਰੈਸ ਵਾਰਤਾ ਕੀਤੀ ਜਾ ਰਹੀ, ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਰੁਪਿੰਦਰਪਾਲ ਕੌਰ ਛੀਨਾ ਜੀ ਨੇ, ਗੱਲਬਾਤ ਕਰ ਲੈਣ। ਜੇ ਆਪਾਂ ਗੱਲ ਕਰੀਏ ਤਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਨਸ਼ੇ ਦੇ ਉੱਪਰ ਠੱਲ ਪਾਉਣ ਦੇ ਲਈ ਉਹ ਵੀ ਜਿਹੜੇ ਯਤਨ ਨੇ ਉਹ ਲਗਾਤਾਰ ਜਾਰੀ। ਸੋ ਬਿਲਕੁਲ ਮੈਡਮ ਨਾਲ ਨੇ ਜਿਹੜੀ ਗੱਲਬਾਤ ਕਰ ਲਈ। ਮੈਮ, ਕੀ ਕਹਿਣਾ ਚਾਹੋਗੇ ਜਿਹੜੇ 3 ਸਾਲ ਦੀ ਹੁਣ ਤੱਕ ਜੋ ਕਾਰਗੁਜ਼ਾਰੀ ਕਿਸ ਤਰੀਕੇ ਰਹੀ ਹੈ?
ਦੇਖੋ, ਜਿਹੜੇ 3 ਸਾਲ ਦੇ ਸਰਕਾਰ ਦੇ ਕੰਮ ਆ, ਤੁਸੀਂ ਦੇਖਿਆ ਤੇ ਅੱਜ 56,000 ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ ਨੇ। ਤੇ ਜੇ ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਮੇਰੇ ਹਲਕੇ ਦੇ ਵਿੱਚ 150 ਦੇ ਕਰੀਬ ਅਸੀਂ ਰੋਡਸ ਬਣਾ ਚੁੱਕੇ ਹਾਂ ਜਿਹੜੇ ਚਾਰ ਵੱਡੇ ਪਾਰਕ ਬਣਾ ਚੁੱਕੇ ਹਾਂ, 11 ਮੁਹੱਲਾ ਕਲੀਨਿਕ ਨੇ, ਇੱਕ ਸਟੇਡੀਅਮ ਬਣਾਇਆ, ਤਿੰਨ ਅਸੀਂ ਲਾਇਬ੍ਰੇਰੀ ਬਣਾਈਆਂ ਤੇ ਦੋ ਵੱਡੇ ਪੁਲ, ਜਿਹੜਾ ਕਿ ਲੋਹਾਰਾ ਪੁਲ 1955 ਦੇ ਵਿੱਚ ਬਣਿਆ ਸੀ, ਅੱਜ ਦੁਬਾਰਾ ਜਿਹੜਾ ਬਣਨਾ ਸ਼ੁਰੂ ਹੋ ਗਿਆ ਔਰ ਜਿਹੜਾ ਈਸ਼ਰ ਨਗਰ ਵਾਲਾ ਪੁਲ ਹੈ ਉਹ ਨਾਲ ਪੁਲ ਵੀ ਬਣਿਆ ਤੇ ਪੰਜ ਹਾਈ ਮਾਸਕ ਲਾਈਟਾਂ ਲੱਗੀਆਂ। ਪਹਿਲਾਂ ਅਸੀਂ ਥਾਣਾ ਜਿਹੜਾ ਗਿਆਸਪੁਰੇ ਦੇ ਅੰਦਰ ਬਣਾਇਆ ਗਿਆ ਤੇ ਜਿੰਨੇ ਵੀ ਪਾਰਕ ਹੈਗੇ ਆ ਉਹਨਾਂ ਦੇ ਵਿੱਚ ਜਿਹੜੇ ਆਹ ਵਾਲੀਬਾਲ ਤੇ ਬਾਸਕਟਬਾਲ ਜਿਹੜੇ ਆ ਕੋਰਟ ਬਣ ਰਹੇ ਨੇ, ਕਿਉਂਕਿ ਨੌਜਵਾਨ ਜਿਹੜੇ ਆ 4 ਵਜੇ ਤੋਂ ਲੈ ਕੇ 6 ਵਜੇ ਤੱਕ ਅਸੀਂ ਚਾਹਾਂਗੇ ਕਿ ਉਹ ਖੇਡਾਂ ਦੇ ਵਿੱਚ ਆਉਣ ਤਾਂ ਕਿ ਉਹ ਉੱਥੇ ਸਮਾਂ ਬਿਜ਼ੀ ਰਹੇਗਾ ਤੇ ਇਹਨਾਂ ਨੂੰ ਅਸੀਂ ਨਸ਼ਿਆਂ ਤੋਂ ਦੂਰ ਲੈ ਕੇ ਜਾਵਾਂਗੇ। ਔਰ ਜਿਹੜੇ ਬੱਚੇ ਤੁਸੀਂ ਦੇਖ ਰਹੇ ਹੋਵੋਗੇ, ਅੱਜ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਜਿਨ੍ਹਾਂ ਨੇ ਮਾੜੀ ਕਮਾਈ ਨਾਲ ਕੀਤੀਆਂ ਹੋਈਆਂ ਬਿਲਡਿੰਗਾਂ ਅੱਜ ਉਹ ਢਹਿ ਢੇਰੀ ਹੋ ਰਹੀਆਂ ਨੇ। ਤੇ ਮੈਂ ਇਹਨਾਂ ਤੁਹਾਡੇ ਮੀਡੀਆ ਦੇ ਜ਼ਰੀਏ ਕਹਿਣਾ ਵੀ ਚਾਹੁੰਦੀ ਹਾਂ ਕਿ ਆਪਣੇ ਹਲਕੇ ਨੂੰ ਵੀ ਅਪੀਲ ਕਰਦੀ ਹਾਂ, ਪੂਰੇ ਪੰਜਾਬ ਨੂੰ ਵੀ ਅਪੀਲ ਕਰਦੀ ਹਾਂ ਕਿ ਜਿੱਥੇ ਜਿੱਥੇ ਨਸ਼ਾ ਵੇਚਣ ਵਾਲੇ ਹੈਗੇ ਆ, ਆਓ ਖੁੱਲ੍ਹ ਕੇ ਸਾਡਾ ਸਾਥ ਦਿਓ, ਕਿਉਂਕਿ ਆਪਾਂ ਇਹ ਜਿਹੜੀ ਸਮਾਜ ਦੀ ਲੱਗੀ ਹੋਈ ਭੈੜੀ ਬਿਮਾਰੀ ਹੈ, ਇਹਨੂੰ ਦੂਰ ਕਰੀਏ। ਜਿਹੜੇ ਬੱਚੇ ਨਸ਼ੇ ਤੇ ਪੈ ਗਏ ਆ, ਅਸੀਂ ਉਹਨਾਂ ਦਾ ਟਰੀਟਮੈਂਟ ਵੀ ਕਰਾਵਾਂਗੇ ਔਰ ਉਹਨਾਂ ਨੂੰ ਜੌਬਸ ਤੱਕ ਵੀ ਲੈ ਕੇ ਜਾਵਾਂਗੇ।
ਮੈਮ, ਜੇ ਗੱਲ ਕਰੀਏ, ਤੁਸੀਂ ਨਸ਼ੇ ਦੀ ਗੱਲ ਕੀਤੀ, ਨਸ਼ੇ ਦੇ ਨੂੰ ਲੈ ਕੇ ਕਾਫੀ ਜਿਹੜੀਆਂ ਕਾਰਵਾਈਆਂ ਵੀ ਹੋਈਆਂ ਤੇ ਜਿਹੜੀ ਪ੍ਰਾਪਰਟੀ ਉਹਨਾਂ ਦੀ ਅਟੈਚ ਵੀ ਕੀਤੀਆਂ, ਢਹਿ ਢੇਰੀ ਵੀ ਕੀਤੀਆਂ ਜੇਸੀਬੀ ਦੇ ਨਾਲ। ਸੋ ਦੂਸਰੇ ਪਾਸੇ ਤੁਹਾਡੇ ਹਲਕੇ ਦੀ ਗੱਲ ਕਰੀਏ, ਕਿਹਾ ਜਾ ਰਿਹਾ ਬੜੇ ਲੋਕਾਂ ਦੇ ਜਿਹੜੇ ਨੌਜਵਾਨ ਨਸ਼ੇ ਦੇ ਦਲਦਲ 'ਚ ਫਸੇ ਹੋਏ ਸੀ, ਉਹਨਾਂ ਤੁਸੀਂ ਫ੍ਰੀ ਇਲਾਜ ਵੀ ਕਰਾਇਆ, ਤਾਂ ਕਿੰਨੇ ਕੁ ਹੁਣ ਤੱਕ ਜਿਹੜੇ ਨੌਜਵਾਨ ਤੁਸੀਂ ਨਸ਼ੇ ਦਲਦਲ 'ਚੋਂ ਕੱਢ ਚੁੱਕੇ ਹੋ ਜੀ?
ਮੇਰੇ ਹਲਕੇ ਦੇ ਵਿੱਚ 20 ਤੋਂ 22 ਜਿਹੜੇ ਬੱਚੇ ਆ ਉਹਨਾਂ ਨੂੰ ਮੈਂ ਨਸ਼ੇ ਤੋਂ ਕੱਢਿਆ ਤੇ ਜਿਹੜੇ ਕਿ ਬੜੇ ਕਾਬਲ ਬੱਚੇ ਸੀਗੇ। ਇੱਕ ਬੱਚਾ ਤਾਂ ਸ਼ਿਮਲਾਪੁਰੀ ਜਿਹੜਾ ਰਾਮਪਾਲ ਪਕੌੜੇ ਵਾਲੇ ਕੋਲੇ ਰਹਿੰਦਾ, ਉਹ CNC operator ਸੀ, 30,000 ਉਹਦੀ ਸੈਲਰੀ ਸੀ, ਪਰ ਉਹ ਇੱਕ ਪੈਨੀ ਘਰ ਨਹੀਂ ਲੈ ਕੇ ਜਾਂਦਾ ਸੀਗਾ। ਉਹਦਾ ਟਰੀਟਮੈਂਟ ਕਰਵਾਇਆ, ਦੋ ਕੁੜੀਆਂ ਦਾ ਟਰੀਟਮੈਂਟ ਕਰਵਾਇਆ। ਤੇ ਬਾਕੀ ਮੇਰੇ ਖਿਆਲ 22 ਮੁੰਡਿਆਂ ਦਾ ਮੈਂ ਜਿਹੜਾ ਆਪਣੇ ਕੋਲੋਂ ਇਲਾਜ ਕਰਵਾਇਆ।
ਤੇ ਮੈਮ, ਜੇ ਗੱਲ ਕਰੀਏ ਕਿਤੇ ਨਾ ਕਿਤੇ ਜਿਹੜੀ ਪੰਜਾਬ ਦੀ ਨੌਜਵਾਨੀ ਨਸ਼ਾ ਵੇਚਣ ਵਾਲਿਆਂ ਦੇ ਵੱਲੋਂ ਜਿਹੜੀ ਖਰਾਬ ਕੀਤੀ ਜਾ ਰਹੀ ਹੈ, ਚੇਤਾਵਨੀ ਕੀ ਜੀ ਉਹਨਾਂ ਨੂੰ ਫਿਰ?
ਦੇਖੋ, ਉਹਨਾਂ ਨੂੰ ਤਾਂ ਮੈਂ ਹਰ ਦਿਨ ਚੇਤਾਵਨੀ ਦਿੰਦੇ ਹਾਂ ਕਿ ਸਾਡਾ ਜਾਂ ਤਾਂ ਹਲਕਾ ਛੱਡ ਦੇਣ ਜਾਂ ਆਪਦਾ ਕੰਮ ਬਦਲ ਲੈਣ, ਕਿਉਂਕਿ ਨਸ਼ਾ ਅਸੀਂ ਆਪਣੇ ਜਿਹੜਾ ਹਲਕੇ ਦੇ ਅੰਦਰ, ਅਸੀਂ ਆਪਣੇ ਵਾਰਡਾਂ ਦੇ ਅੰਦਰ ਵਿਕਣ ਨਹੀਂ ਦੇਣਾ।
ਸੋ ਬਿਲਕੁਲ ਜੇ ਗੱਲ ਕਰੀਏ ਤਾਂ ਮੈਡਮ ਦੇ ਵੱਲੋਂ ਸਿੱਧੇ ਤੌਰ ਜਿਹੜੀ ਚੇਤਾਵਨੀ ਉਹ ਵੀ ਦਿੱਤੀ ਗਈ ਹੈ। ਤਾਂ ਮੈਡਮ, ਗੱਲ ਕਰੀਏ ਤਾਂ ਪ੍ਰਤਾਪ ਸਿੰਘ ਬਾਜਵਾ ਜੀ ਦਾ ਜਿਹੜਾ ਬਿਆਨ ਆਇਆ ਸੀਗਾ, ਸੋ ਬਿਲਕੁਲ ਕਿਤੇ ਨਾ ਕਿਤੇ ਜਿਹੜੇ 32 ਦੇ ਕਰੀਬ ਜਿਹੜੇ ਬੰਬਾਂ ਨੂੰ ਲੈ ਕੇ ਵੱਡਾ ਬਿਆਨ ਆਉਂਦਾ, ਸੋ ਉਹਨਾਂ ਤੋਂ ਮੁਕੱਦਮਾ ਵੀ ਦਰਜ ਹੁੰਦਾ ਤੇ ਅੱਜ ਉਹਨਾਂ ਦੇ ਵੱਲੋਂ ਜਿਹੜਾ ਪ੍ਰਦਰਸ਼ਨ ਹੈ ਉਹ ਵੀ ਕੀਤਾ ਗਿਆ ਤਾਂ ਕਿ ਜਿਹੜਾ ਪਰਚਾ ਉਹ ਰੱਦ ਕੀਤਾ ਜਾਏ। ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਜੀ?
ਦੇਖੋ, ਬਾਜਵਾ ਜੀ ਜਦ ਵੀ ਬਿਆਨ ਦਿੰਦੇ ਆ, ਬੜੇ ਮਤਲਬ ਮੈਨੂੰ ਸਮਝ ਨਹੀਂ ਆ ਰਿਹਾ ਕਿ ਉਹਨਾਂ ਦੀ ਸੋਚ ਕਿੱਦਾਂ ਦੀ ਆ।
ਜੀ।
ਕਦੀ ਕੁਛ ਬੋਲ ਦਿੰਦੇ ਆ, ਕਦੀ ਕੁਛ ਬੋਲ ਦਿੰਦੇ ਆ। ਬਿਹਤਰ ਇਹ ਹੈ ਕਿ ਸਾਡੇ ਨਾਲ ਰਲ ਕੇ ਜਿਹੜੀ ਪੰਜਾਬ ਨੂੰ ਅਸੀਂ ਅੱਗੇ ਲੈ ਕੇ ਜਾਈਏ, ਬਿਹਤਰੀ ਲਈ ਕੰਮ ਕਰੀਏ। ਕਿਉਂਕਿ ਪਿੱਛੇ ਤੁਸੀਂ ਦੇਖਿਆ ਹੋਊਗਾ, ਜਦੋਂ ਅਸੀਂ ਵਿਧਾਨ ਸਭਾ ਦਾ ਸਾਡਾ ਸੈਸ਼ਨ ਚੱਲਦਾ ਸੀਗਾ ਤੇ ਬਾਜਵਾ ਜੀ ਕਹਿੰਦੇ ਆ ਕਿ ਇਹ ਤਾਂ ਜਿਹੜੇ 92 ਵਿਧਾਇਕ ਬੈਠੇ ਆ, ਸਾਨੂੰ ਤਾਂ ਇਹਨਾਂ ਨੂੰ ਦੇਖ ਕੇ ਸ਼ਰਮ ਆਉਂਦੀ ਹੈ, ਕਿਉਂਕਿ ਅਸੀਂ ਵੀ ਚੰਗੇ ਘਰਾਂ ਤੋਂ ਆ, ਪੜ੍ਹੇ ਲਿਖੇ ਆ, ਤੇ ਮੈਨੂੰ ਸਮਝ ਨਹੀਂ ਆਈ ਕਿ ਉਹਨਾਂ ਦੀ ਸੋਚ ਕਿੱਦਾਂ ਦੀ ਆ।
ਅੱਛਾ ਮੈਮ, ਜੇ ਗੱਲ ਕਰੀਏ ਬੰਬਾਂ ਦੀ ਗੱਲ ਹੋਈ ਸੀ, ਅੰਨੇ ਬੰਬ ਫੁੱਟ ਗਏ ਤੇ ਅੰਨੇ ਬੰਬ ਹੋਰ ਫੁੱਟ ਰਹੇ ਆ। ਸੋ ਇਸ ਤੋਂ ਬਾਅਦ ਜਿਹੜੇ ਭਗਵੰਤ ਸਿੰਘ ਮਾਨ ਹੈ, ਉਹਨਾਂ ਦਾ ਵੀ ਬਿਆਨ ਹੈ ਕਿ ਉਹਨਾਂ ਨੂੰ ਜਿਹੜੀ ਇਨਫੋਰਮੇਸ਼ਨ ਹੈ ਉਹ ਕਿੱਥੋਂ ਮਿਲੀ। ਸੋ ਇਸ ਨੂੰ ਲੈ ਕੇ ਜਿਹੜੀ ਕਾਰਵਾਈ ਹੋਈ ਹੈ ਤੇ ਤੁਸੀਂ ਕਿਸ ਕਹਿੰਦੇ ਜਿਹੜੀ ਇਨਫੋਰਮੇਸ਼ਨ ਕਿੱਥੋਂ ਆਈ ਹੈ?
ਦੇਖੋ, ਇਹ ਉਹਨਾਂ ਦੀ ਮਨ ਦੀ ਸੋਚ ਆ। ਇਹ ਹਰ ਬੰਦੇ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ।
ਜੀ।
ਇਹ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿੰਨੇ ਬੰਬ ਆਏ ਆ ਤੇ ਕਿੰਨੇ ਫੁੱਟੇ ਆ।
ਜੀ।
ਇਹਦਾ ਤਾਂ ਬਿਊਰਾ ਉਹ ਖੁਦ ਹੀ ਦੇ ਸਕਦੇ ਆ, ਇਹਦੇ ਬਾਰੇ ਤਾਂ ਆਪਾਂ ਕੁਛ ਨਹੀਂ ਜਵਾਬ ਦੇ ਸਕਦੇ।
ਤੇ ਮੈਮ, ਪੰਜਾਬ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ 3 ਸਾਲ ਦੀ ਜਿਹੜੀ ਕਾਰਗੁਜ਼ਾਰੀ ਰਹੀ ਹੈ, ਆਮ ਲੋਕ ਭਾਵੇਂ ਬਿਜਲੀ ਦੀ ਗੱਲ ਕਰੀਏ, ਫ੍ਰੀ ਬਿਜਲੀ ਲੋਕਾਂ ਨੂੰ ਮਿਲ ਰਹੀ ਹੈ, ਜਿਹੜੇ ਨਸ਼ੇ ਦਲਦਲ 'ਚ ਕਈ ਨੌਜਵਾਨ ਨਿਕਲੇ ਵੀ ਨੇ ਤੇ ਨਸ਼ੇ ਵੇਚਣ ਵਾਲੇ ਖਿਲਾਫ ਜਿਹੜੀ ਠੱਲ ਹੈ ਉਹ ਵੀ ਪਾਈ ਗਈ, ਕੀ ਕਹਿਣਾ ਚਾਹੋਗੇ ਆਮ?
ਦੇਖੋ, ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਕਿ ਵਿਦੇਸ਼ਾਂ ਦਾ ਰੁਖ ਛੱਡ ਕੇ ਆਪਣੇ ਪੰਜਾਬ 'ਚ ਰਹੀਏ ਆਪਾਂ ਔਰ ਪੰਜਾਬ ਦੀ ਜਵਾਨੀ ਨੂੰ ਸੇਵ ਕਰੀਏ, ਖੇਡਾਂ ਵੱਲ ਜਾਈਏ ਅਤੇ ਜਿੱਥੇ ਸਾਡੀ ਜ਼ਰੂਰਤ ਹੋਏਗੀ ਅਸੀਂ ਇਹਨਾਂ ਨੂੰ ਜਗ੍ਹਾ ਜਗ੍ਹਾ ਕੈਂਪ ਲਗਾ ਕੇ ਨੌਕਰੀਆਂ ਵੱਲ ਲੈ ਕੇ ਜਾਵਾਂਗੇ। ਕਿਉਂਕਿ ਬਾਹਰ ਵੀ ਜਿਹੜਾ ਲੋਕਾਂ ਦਾ ਸਾਡਾ ਇੱਕੋ ਹੀ ਸੀਗਾ ਕਿ ਜਿਹੜਾ ਪ੍ਰਵਾਸ ਹੁੰਦਾ ਜਾ ਰਿਹਾ ਅਸੀਂ ਉਹਨੂੰ ਰੋਕਾਂਗੇ। ਉਸ ਪ੍ਰਵਾਸ ਦੇ ਲਈ ਅਸੀਂ ਦਿਨ ਰਾਤ ਇੱਕ ਕੀਤਾ ਹੋਇਆ। ਤੁਸੀਂ ਦੇਖਿਆ ਹੋਊਗਾ ਹੁਣ ਪਹਿਲਾਂ ਨਾਲੋਂ ਬਾਹਰ ਲੋਕਾਂ ਦਾ ਰੁਝਾਨ ਘੱਟ ਗਿਆ ਔਰ ਇਹ ਇੱਥੇ ਰਹਿਣਾ ਸ਼ੁਰੂ ਕਰ ਗਏ। ਅਤੇ ਨਾਲ ਹੀ ਨਾਲ ਅਸੀਂ ਸਕੂਲ ਆਫ ਐਮੀਨੈਂਸ ਬਣਾਏ ਆ। ਸਕੂਲ ਆਫ ਐਮੀਨੈਂਸ ਬਣਾਉਣ ਦਾ ਮਤਲਬ ਸਾਡਾ ਇੱਕੋ ਹੀ ਆ, ਕਿਉਂਕਿ ਅਸੀਂ ਸਕਿਲਡ ਬੱਚੇ ਪੈਦਾ ਕਰੀਏ। ਅੱਜ ਤੱਕ ਆਪਣੇ ਬੱਚੇ ਜਿਹੜੇ ਆ ਪੰਜਾਬ ਦੇ ਆ, ਉਹ ਆਪਣੇ ਬਾਪ ਦਾ ਕਿੱਤਾ ਛੱਡਦੇ ਜਾ ਰਹੇ ਆ ਅਤੇ ਅਸੀਂ ਉਹਨਾਂ ਨੂੰ ਕਿੱਤਾ ਮੁਖੀ ਬਣਾਵਾਂਗੇ। ਅਸੀਂ ਉਹਨਾਂ ਨੂੰ ਜੋਬ ਲੈਂਸ ਵਾਲੇ ਨਹੀਂ, ਜੋਬ ਪ੍ਰੋਵਾਈਡਰ ਤੱਕ ਲੈ ਕੇ ਜਾਵਾਂਗੇ।
ਅੱਛਾ ਮੈਮ, ਜੇ ਗੱਲ ਕਰੀਏ ਤੁਸੀਂ ਜਿਹੜੇ ਨੌਜਵਾਨ ਨਸ਼ੇ 'ਚੋਂ ਵੀ ਕੱਢੇ ਨੇ ਤੇ ਜਿਹੜੇ ਨਸ਼ਾ ਕਰਦੇ ਉਹਨਾਂ ਦਾ ਇਲਾਜ ਵੀ ਕੀਤਾ ਹੈ, ਬਿਜਲੀ ਵੀ ਫ੍ਰੀ ਮਿਲ ਰਹੀ ਹੈ, ਸੋ ਜਿਹੜੀ ਐਜੂਕੇਸ਼ਨ ਲੈ ਕੇ ਵੀ ਕਿਹਾ ਜਾ ਰਿਹਾ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਜਿਹੜੇ ਸਰਕਾਰੀ ਸਕੂਲ ਮਿਲ ਗਏ। ਸੋ ਪ੍ਰਾਈਵੇਟ ਹਸਪਤਾਲਾਂ ਦੀ ਗੱਲ ਕਰਾਂਗੇ, ਕਿਤੇ ਨਾ ਕਿਤੇ ਜਿਹੜੇ ਆਮ ਮਿਡਲ ਕਲਾਸ ਨੂੰ ਜਿਹੜੇ ਬਿਲੋਂਗ ਕਰਦੇ ਹਸਪਤਾਲਾਂ ਜਾਂਦੇ, ਉਹ ਪਹਿਲਾਂ ਕਹਿੰਦੇ 50,000 ਜਮ੍ਹਾਂ ਕਰਾਓ ਫਿਰ ਤੁਹਾਨੂੰ ਅੰਦਰ ਐਂਟਰੀ ਮਿਲੇਗੀ, ਫਿਰ ਤੁਹਾਡਾ ਇਲਾਜ ਸ਼ੁਰੂ ਹੋਏਗਾ, ਤੇ ਉਹਨੂੰ ਲੈ ਕੇ ਤੁਸੀਂ ਕਿਸ ਤਰੀਕੇ ਜਿਹੜਾ ਉਪਰਾਲਾ ਕਰੋਗੇ?
ਦੇਖੋ, ਜਿਹੜਾ ਮੁਹੱਲਾ ਕਲੀਨਿਕ ਬਣਾਏ ਆ, ਸਭ ਤੋਂ ਪਹਿਲਾਂ ਤਾਂ ਜੇ ਮੈਂ ਆਪਣੇ ਹਲਕੇ ਦੀ ਗੱਲ ਕਰਾਂ, 11 ਮੁਹੱਲੇ ਕਲੀਨਿਕ ਨੇ। ਇੱਕ ਇੱਕ ਮੁਹੱਲਾ ਕਲੀਨਿਕ 'ਚ 1-1 ਲੱਖ ਲੋਕ ਉੱਥੇ ਟਰੀਟਮੈਂਟ ਕਰਵਾ ਚੁੱਕੇ ਆ, ਜਿਹਦੇ ਵਿੱਚ 40 ਤਰ੍ਹਾਂ ਦੇ ਟੈਸਟ ਅਤੇ ਸਾਰੀਆਂ ਦਵਾਈਆਂ ਫਰੀ ਨੇ। ਉਹ ਡਾਕਟਰ ਵੱਲੋਂ ਜਿਹੜਾ ਅੱਗੇ ਮਤਲਬ ਕੋਈ ਰਿਕਮੈਂਡੇਸ਼ਨ ਕੀਤੀ ਜਾਂਦੀ, ਉਹਦਾ ਇਲਾਜ ਪਹਿਲ ਦੇ ਆਧਾਰ 'ਤੇ ਸਰਕਾਰੀ ਹੋਸਪਿਟਲ ਦੇ ਵਿੱਚ ਵੀ ਹੁੰਦਾ। ਲੇਕਿਨ ਮੈਂ ਲੋਕਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਸਰਕਾਰ ਨੇ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ, ਚਾਹੇ ਉਹ ਸਕੂਲਾਂ ਦੀਆਂ ਹੋਣ, ਚਾਹੇ ਹੋਸਪਿਟਲਾਂ ਦੀਆਂ ਹੋਣ, ਅਤੇ ਉਹਦਾ ਫਾਇਦਾ ਜ਼ਰੂਰ ਉਠਾਉਣਾ ਚਾਹੀਦਾ। ਅੱਜ ਸਕੂਲਾਂ ਦੀ ਜੇ ਮੈਂ ਦੇਖਾਂ ਤਾਂ ਪ੍ਰਾਈਵੇਟ ਸਕੂਲਾਂ ਨਾਲੋਂ ਸਰਕਾਰੀ ਸਕੂਲ ਜ਼ਿਆਦਾ ਵਧੀਆ ਹੋ ਗਏ। ਅੱਜ ਤੋਂ ਤੁਸੀਂ 8 ਮਹੀਨੇ ਬਾਅਦ ਦੇਖ ਲਿਓ, ਸਾਡਾ ਕੰਗਣਵਾਲ ਵਾਲਾ ਸਕੂਲ ਦੇਖ ਲਓ, ਸਾਡਾ ਲੋਹਾਰਾ ਸਕੂਲ 8 ਮਹੀਨੇ ਬਾਅਦ ਦੇਖ ਲਿਓ ਕਿ ਜਿਹੜਾ ਪ੍ਰਾਈਵੇਟ ਸਕੂਲ ਨੂੰ ਮਾਤ ਪਾਏਗਾ। ਅੱਜ ਸਕੂਲਾਂ ਦੇ ਵਿੱਚ ਇੰਨਾ ਸੋਹਣਾ ਫਰਨੀਚਰ ਆਇਆ ਅਤੇ ਖੁਦ ਦਿਲ ਕਰਦਾ ਕਿ ਅਸੀਂ ਦੁਬਾਰਾ ਪੜ੍ਹਨ ਲੱਗ ਜਾਈਏ।
ਜੀ, ਸੋ ਬਿਲਕੁਲ ਐਮਐਲਏ ਰੁਪਿੰਦਰਪਾਲ ਕੌਰ ਛੀਨਾ ਜੀ ਨਾਲ ਗੱਲਬਾਤ ਕੀਤੀ। ਇਹਨਾਂ ਦਾ ਇਹੀ ਕਹਿਣਾ ਕਿ ਐਜੂਕੇਸ਼ਨ ਨੂੰ ਲੈ ਕੇ ਸਰਕਾਰ ਦੇ ਵੱਲੋਂ ਬੜੇ ਵਧੀਆ ਉਪਰਾਲੇ ਕੀਤੇ, ਕਿਉਂਕਿ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਜਿਹੜੀ ਸਰਕਾਰੀ ਸਕੂਲਾਂ ਦੇ ਵਿੱਚ ਹਰ ਇੱਕ ਜਿਹੜੀ ਫੈਸਿਲਿਟੀ ਉਹ ਵੀ ਮਿਲ ਰਹੀ ਤੇ ਪੜ੍ਹੇ ਲਿਖੇ ਐਜੂਕੇਟਿਡ ਜਿਹੜੇ ਸਕੂਲ ਦੇ ਟੀਚਰ ਨੇ, ਉਹ ਬੱਚਿਆਂ ਨੂੰ ਵਧੀਆ ਵਧੀਆ ਐਜੂਕੇਸ਼ਨ ਦੇ ਰਹੇ ਤੇ ਜਿਹੜੇ ਬੱਚੇ ਆ ਉਹ ਪੜ੍ਹ ਲਿਖ ਕੇ ਤਾਂ ਕਿ ਸਮਾਜ ਦਾ ਤੇ ਜਿਹੜਾ ਸਕੂਲ ਦਾ, ਦੇਸ਼ ਦਾ ਜਿਹੜਾ ਨਾਮ ਹੈ ਉਹ ਰੋਸ਼ਨ ਕਰੋ। ਸੋ ਬਿਲਕੁਲ ਦੂਸਰੇ ਪਾਸੇ ਗੱਲ ਕਰੀਏ, ਨਸ਼ੇ ਨੂੰ ਠੱਲ ਪਾਉਣ ਦੇ ਲਈ ਲਗਾਤਾਰ ਜਿਹੜੇ ਯਤਨ ਜਾਰੀ ਨੇ ਤੇ 22 ਦੇ ਕਰੀਬ ਮੈਡਮ ਨੇ ਆਪਣੇ ਹਲਕੇ ਦੇ ਵਿੱਚ 22 ਦੇ ਕਰੀਬ ਜਿਹੜੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢ ਕੇ ਤੇ ਉਹਨਾਂ ਨੂੰ ਚੰਗੇ ਰਾਹ ਪਾਇਆ, ਕਿਉਂਕਿ ਕਾਫੀ ਅੱਛੇ ਪਰਿਵਾਰ ਸੀਗੇ ਤੇ ਜੋ ਮੈਡਮ ਦਾ ਕਹਿਣਾ। ਸੋ ਬਿਲਕੁਲ ਹੋਰ ਅਪਡੇਟ ਲਈ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।